ਹਾਂਜੀ, ਸਤਿ ਸ਼੍ਰੀ ਅਕਾਲ ਜੀ। ਵੈਦਰ ਬਾय ਹਰਪ੍ਰੀਤ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਚੈਨਲ ਤੇ ਗੱਲ ਕਰਾਂਗੇ ਪੰਜਾਬ ਦੇ 26 ਤੇ 27 ਮਾਰਚ ਨੂੰ ਮੌਸਮ ਜਿਹੜਾ ਕਿਸ ਤਰ੍ਹਾਂ ਦਾ ਰਹਿ ਸਕਦਾ ਹੈ, ਕਿਤੇ ਕਿਤੇ ਮੀਂਹ ਦੇ ਆਸਾਰ ਬਣਦੇ ਦਿਖਾਈ ਦੇ ਰਹੇ, ਕਿਹੜੇ ਕਿਹੜੇ ਜ਼ਿਲ੍ਹਿਆਂ ਵਿੱਚ ਜਿਹੜੀ ਬੱਦਲਵਾਈ ਵੇਖਣ ਨੂੰ ਮਿਲ ਸਕਦੀ ਹੈ, ਤਾਂ ਕਿਸ ਤਰ੍ਹਾਂ ਦਾ ਮੌਸਮ ਰਹੇਗਾ 26 ਤੇ 27 ਮਾਰਚ ਨੂੰ। 23 ਜ਼ਿਲ੍ਹਿਆਂ ਦੀ ਗੱਲ ਕਰਾਂਗੇ। ਸਾਰੀ ਅਪਡੇਟ ਜਾਣਕਾਰੀ ਤੁਹਾਨੂੰ ਇਸ ਵੀਡੀਓ ਵਿੱਚ ਮਿਲੇਗੀ, ਤਾਂ ਕਿਰਪਾ ਕਰਕੇ ਵੀਡੀਓ ਨੂੰ ਪੂਰਾ ਜ਼ਰੂਰ ਵੇਖਣਾ, ਸਕਿਪ ਨਹੀਂ ਕਰਨਾ। ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਆ, ਜਿਹੜੇ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਫਿਰ ਸ਼ੁਰੂ ਕਰਦੇ ਹਾਂ ਇਸ ਦੀ ਇਹ ਵੀਡੀਓ ਨੂੰ। ਤਾਂ ਸਭ ਤੋਂ ਪਹਿਲਾਂ ਹਵਾਵਾਂ ਦੀ ਗੱਲ ਕਰੀਏ, 26 ਤੇ 27 ਮਾਰਚ ਨੂੰ ਜਿਹੜੀਆਂ ਹਵਾਵਾਂ ਹੋਣਗੀਆਂ ਉੱਤਰੀ, ਯਾਨੀ ਕਿ ਉੱਤਰ ਤੋਂ ਪੱਛਮ ਦਿਸ਼ਾ ਵਾਲੀ ਵਗਦੀਆਂ ਰਹਿਣਗੀਆਂ, ਜੋ ਕਿ ਦਰਮਿਆਨੇ ਲੈਵਲ ਦੀਆਂ ਠੀਕ ਠਾਕ, ਯਾਨੀ ਕਿ ਨਾ ਬਹੁਤੀਆਂ ਹੌਲੀ ਤੇ ਨਾ ਬਹੁਤੀਆਂ ਤੇਜ਼, ਠੀਕ ਠਾਕ। ਜਿਸ ਦੀ ਰਫ਼ਤਾਰ ਦੀ ਗੱਲ ਕਰੀਏ ਤਾਂ ਕੁਝ ਇਲਾਕਿਆਂ ਵਿੱਚ 15 ਤੋਂ 20 ਤੇ ਕੁਝ ਇਲਾਕਿਆਂ ਵਿੱਚ 25 30 ਤੱਕ ਜਾ ਸਕਦੇ ਆ, ਯਾਨੀ ਕਿ 25 28 ਤੱਕ ਮਿਨੀਮਮ ਜਿਹੜੀਆਂ ਰਹਿ ਸਕਦੇ ਹਵਾਵਾਂ ਠੀਕ ਠਾਕ ਰਫ਼ਤਾਰ ਨਾਲ, ਮੱਧਮ ਜਿਹੀ ਰਫ਼ਤਾਰ ਨਾਲ ਦਰਮਿਆਨੇ ਜੋ ਲੈਵਲ ਤੇ ਚੱਲਣ ਦੀ ਸੰਭਾਵਨਾ ਹੈ। ਜ਼ਿਆਦਾਤਰ ਜਿਹੜੀਆਂ ਹਵਾਵਾਂ ਹੋਣਗੀਆਂ ਉੱਤਰ ਤੋਂ ਪੱਛਮ ਦਿਸ਼ਾ ਵਾਲੀ ਵਗਦੀਆਂ ਰਹਿਣਗੀਆਂ। ਤਾਂ ਉਸ ਤੋਂ ਬਾਅਦ ਤਾਪਮਾਨ ਦੀ ਗੱਲ ਕਰੀਏ, ਜਿਹੜੇ ਦਿਨ ਦੇ ਟੈਂਪਰੇਚਰ ਹੋਣਗੇ ਵਧਣੇ ਸ਼ੁਰੂ ਹੋਣਗੇ, ਯਾਨੀ ਕਿ ਕੁਝ ਇਲਾਕਿਆਂ ਵਿੱਚ ਜਿਹੜੇ 26 27 ਦੇ ਦਰਮਿਆਨ 33 34 ਤੇ ਕੁਝ ਇਲਾਕਿਆਂ ਵਿੱਚ 34 ਨੂੰ ਪਾਰ ਕਰ ਜਾਣਗੇ, ਯਾਨੀ ਕਿ ਹੁਣ ਗਰਮੀ ਆਪਣਾ ਪੂਰਾ ਕਹਿਰ ਜਿਹੜਾ ਵਿਖਾਉਣ ਵਾਲੀ ਏ। ਤੇ ਇਹ ਟੈਂਪਰੇਚਰ ਹੋਣਗੇ 31 32 ਤੇ ਕੁਝ ਇਲਾਕਿਆਂ ਵਿੱਚ 34 35 ਡਿਗਰੀ ਜਿਹੜੇ ਦਰਜ ਕੀਤੇ ਜਾ ਸਕਦੇ ਨੇ ਦਿਨ ਦੇ। ਤੇ ਰਾਤ ਦੇ ਟੈਂਪਰੇਚਰ ਦੀ ਗੱਲ ਕਰੀਏ, ਰਾਤ ਦੇ ਟੈਂਪਰੇਚਰ ਵੀ ਰਾਈਜ਼ ਕਰਨਾ, ਯਾਨੀ ਕਿ ਵਧਣੇ ਸ਼ੁਰੂ ਹੋਣਗੇ। ਕੁਝ ਇਲਾਕੇ 19 20 ਤੇ ਕੁਝ ਇਲਾਕੇ 20 21 22 ਡਿਗਰੀ ਤੱਕ ਵੀ ਦਰਜ ਕੀਤੇ ਜਾ ਸਕਦੇ ਰਾਤ ਦੇ ਟੈਂਪਰੇਚਰ ਤਾਪਮਾਨ। ਤਾਂ ਉਸ ਤੋਂ ਬਾਅਦ ਗੱਲ ਕਰੀਏ ਕਿ ਜਿਹੜਾ ਪੱਛਮੀ ਸਿਸਟਮ ਜੋ ਕਿ 26 ਮਾਰਚ ਨੂੰ ਦਸਤਕ ਦੇਵੇਗਾ, ਜਿਸ ਦੇ ਨਾਲ ਆਪਾਂ ਗੱਲ ਕਰੀਏ 26 ਜਾਂ 27 ਮਾਰਚ ਨੂੰ ਹੋ ਸਕਦਾ ਹੈ ਕਿ ਕਿਤੇ ਇੱਕ ਦੋ ਖੇਤਰਾਂ ਵਿੱਚ ਜਾਂ ਦੋ ਚਾਰ ਖੇਤਰਾਂ ਵਿੱਚ ਕਣੀ ਕੰਡਾ ਵੇਖਣ ਨੂੰ ਮਿਲ ਸਕਦਾ, ਹਲਕਾ ਜਿਹਾ ਮੀਂਹ ਜਿਵੇਂ ਕਣੀਆਂ ਜਿਹਾ ਵੇਖਣ ਨੂੰ ਮਿਲ ਸਕਦਾ। ਜ਼ਿਆਦਾ ਵੱਡੇ ਪੱਧਰ ਤੇ ਮੀਂਹ ਦੀ ਸੰਭਾਵਨਾ ਨਹੀਂ ਰਹੀ, ਕਣੀਆਂ ਜਿਹੀਆਂ ਵੇਖਣ ਨੂੰ ਮਿਲ ਸਕਦੀਆਂ ਨੇ। ਤਾਂ ਯਾਨੀ ਕਿ 26 ਤੇ 27 ਨੂੰ ਕੁਝ ਇਲਾਕਿਆਂ ਵਿੱਚ ਬੱਦਲਵਾਈ ਜ਼ਰੂਰ ਵੇਖਣ ਨੂੰ ਮਿਲ ਸਕਦੀ ਹੈ, ਇਸ ਦਾ ਕੋਈ ਜ਼ਿਆਦਾ ਪ੍ਰਭਾਵ ਵੇਖਣ ਨੂੰ ਨਹੀਂ ਮਿਲੇ। ਕੁਝ ਇਲਾਕੇ ਮਾੜੇ ਮੋਟੇ ਖੇਤਰ ਇੱਕਾ ਦੁੱਕਾ ਭਾਗਾਂ ਵਿੱਚ ਹੋ ਸਕਦਾ ਹੈ ਕਣੀਆਂ ਜਿਹੀਆਂ ਜਿਹੜੀਆਂ ਪੈ ਜਾਣ, ਤਾਂ ਬਾਕੀ ਵੱਡੇ ਪੱਧਰ ਤੇ ਮੀਂਹ ਦੀ ਸੰਭਾਵਨਾ ਨਹੀਂ ਰਹੇਗੀ। ਜ਼ਿਆਦਾਤਰ ਇਲਾਕੇ ਮੌਸਮ ਜਿਹੜਾ ਸਾਫ਼ ਤੇ ਖੁਸ਼ਕ ਰਹਿਣ ਦੀ ਸੰਭਾਵਨਾ 23 ਜ਼ਿਲ੍ਹਿਆਂ ਵਿੱਚ। ਹੋ ਸਕਦਾ ਇੱਕ ਦੋ ਜ਼ਿਲ੍ਹਿਆਂ ਵਿੱਚ ਕਿਸੇ ਇੱਕਾ ਦੁੱਕਾ ਭਾਗਾਂ ਵਿੱਚ ਸੰਭਾਵਨਾ ਰਹੇਗੀ। ਜ਼ਿਲ੍ਹੇ ਦੇ ਪੂਰੇ ਆਪਾਂ ਗੱਲ ਕਰੀਏ ਜਿਹੜੇ ਕਵਰ ਨਹੀਂ ਹੋਣਗੇ ਭਾਗ ਜ਼ਿਲ੍ਹੇ ਦੇ, ਕੁਝ ਇੱਕ ਦੋ ਖੇਤਰਾਂ ਵਿੱਚ ਹੋ ਸਕਦਾ, ਇੱਕ ਦੋ ਜ਼ਿਲ੍ਹਿਆਂ ਵਿੱਚ ਵੱਧ ਵੱਧ ਸੰਭਾਵਨਾ ਰਹੇਗੀ, ਯਾਨੀ ਕਿ ਇੱਕਾ ਦੁੱਕਾ ਭਾਗਾਂ ਵਿੱਚ ਸੰਭਾਵਨਾ ਰਹੇਗੀ। ਜ਼ਿਆਦਾਤਰ ਇਲਾਕੇ ਮੌਸਮ ਜਿਹੜਾ ਸਾਫ਼ ਤੇ ਖੁਸ਼ਕ ਰਹਿਣ ਦੀ ਸੰਭਾਵਨਾ ਹੈ। ਤੇ ਮਾਰਚ ਦੇ ਐਂਡ ਤੇ, ਯਾਨੀ ਕਿ 29 30 ਦੇ ਆਸ-ਪਾਸ ਜਾਂ 31 ਮਾਰਚ ਦੇ ਵਿਚਕਾਰ, ਜਿਹੜੇ 28 ਤੋਂ ਲੈ 31 ਮਾਰਚ ਦੇ ਵਿਚਕਾਰ ਇੱਕ ਜਿਹੜਾ ਫਿਰ ਜਿਹੜਾ ਸਿਸਟਮ ਪਹੁੰਚਣ ਦੇ ਆਸਾਰ ਨੇ। ਉਹ ਜਿਹੜਾ ਸਿਸਟਮ ਥੋੜਾ ਜਿਹਾ ਆਪਾਂ ਗੱਲ ਕਰੀਏ ਇਸ ਤੋਂ ਜ਼ਿਆਦਾ ਹਲਕੇ ਤੋਂ ਜ਼ਿਆਦਾ, ਯਾਨੀ ਕਿ ਦਰਮਿਆਨੇ ਲੈਵਲ ਦਾ ਹੋ ਸਕਦਾ। ਉਸ ਸਿਸਟਮ ਦੇ ਨਾਲ ਹਲਕੇ ਤੋਂ ਦਰਮਿਆਨੇ ਮੀਂਹ ਦਰਜ ਕੀਤਾ ਜਾ ਸਕਦਾ। ਫਿਲਹਾਲ ਲਾਈਵ ਸੈਟਲਾਈਟ ਤਸਵੀਰ ਆਈ ਕਹਿ ਰਹੀਆਂ ਨੇ, ਇਸ ਵਿੱਚ ਹੋਰ ਵੀ ਕਾਫੀ ਬਦਲਾਅ ਆਉਣਗੇ। ਤਾਂ ਫਾਈਨਲੀ ਮੁੱਕਦੀ ਕਹਾਣੀ ਇਹ ਹੈ, ਯਾਨੀ ਕਿ 26 27 ਨੂੰ ਕੁਝ ਇਲਾਕਿਆਂ ਜਿਹੜੀ ਬੱਦਲਵਾਈ ਜ਼ਰੂਰ ਵੇਖਣ ਨੂੰ ਮਿਲ ਸਕਦੀ, ਪਰ ਕਣੀ ਆਪਾਂ ਗੱਲ ਕਰੀਏ ਮੀਂਹ ਦੇ ਆਸਾਰ ਬਿਲਕੁਲ ਹੀ ਦਿਖਾਈ ਨਹੀਂ ਦੇ ਰਹੇ। ਕੁਝ ਇਲਾਕੇ ਹੋ ਸਕਦਾ ਇੱਕ ਦੋ ਖੇਤਰਾਂ ਵਿੱਚ ਜਾਂ ਦੋ ਚਾਰ ਖੇਤਰਾਂ ਵਿੱਚ ਕਿਤੇ ਕਣੀ ਕੰਡਾ ਵੇਖਣ ਨੂੰ ਮਿਲ ਸਕਦਾ। ਜ਼ਿਆਦਾਤਰ ਇਲਾਕੇ ਮੌਸਮ ਸਾਫ਼ ਤੇ ਖੁਸ਼ਕ ਰਹਿਣ ਦੀ ਸੰਭਾਵਨਾ ਹੈ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟਸ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦਾ ਸੀ। ਕੋਈ ਵੀ ਨਵੀਂ ਜਾਣਕਾਰੀ ਮਿਲਦੀ ਤੁਹਾਡੇ ਤੱਕ ਜ਼ਰੂਰ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਤੁਸੀਂ ਕਿਸ ਜ਼ਿਲ੍ਹੇ ਤੋਂ, ਕਿਸ ਪਿੰਡ ਤੋਂ ਇਸ ਵੀਡੀਓ ਨੂੰ ਵੇਖ ਰਹੇ ਹੋ, ਕਮੈਂਟ ਕਰਕੇ ਜ਼ਰੂਰ ਦੱਸਣਾ। ਤਾਂ ਫਿਲਹਾਲ ਇਹ ਜਾਣਕਾਰੀ ਸੀ, ਤਾਂ ਵੀਡੀਓ ਨੂੰ ਐਂਡ ਤੱਕ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।